ਭਾਈ ਰੂਪੇ ਪਿੰਡ ਦਾ ਕਹਿੰਦੇ ਕਰਨੀ ਹੈ, ਇਸ ਵੇਲੇ ਵਧਿਆ ਹੋਇਆ ਹੈ। ਇੱਕ ਪਾਸੇ ਕੁਲਵੰਤ ਭੈਣੀ ਬਾਈਏ ਪਿੰਡ ਦਾ ਔਰ ਜੱਸੂ ਹੈ ਤਾਲ ਵਾਲੀ, ਪਰ ਬੱਬੂ ਦੇਖੀ ਪਿਆਰ ਨਾਲ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਇਹ ਖੇਡ ਕਬੱਡੀ ਦੇ ਬਹੁਤ ਵੱਡੇ ਮੱਲ ਹੈ ਔਰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ ਮੇਰੇ ਵੀਰੋ, ਕਿਉਂਕਿ ਆਹ ਟਾਈਮ ਦੇ ਵਿੱਚ ਤੁਸੀਂ ਦੇਖੋ ਕੋਈ ਕੋਟ ਪਾਈ ਖੜਿਆ, ਕੋਈ ਮੇਰੇ ਵੀਰੋ ਖੇਸੀਆਂ ਲੈ ਕੇ ਆਇਆ ਤੇ ਕੋਈ ਟੋਪੀ ਲੈ ਕੇ, ਕੋਈ ਪੱਗ ਬੰਨ੍ਹ ਕੇ ਆਇਆ, ਪਰ ਆਹ ਵੇਖੋ ਨੰਗੇ ਪਿੰਡੇ ਖੇਡਣਾ ਬਹੁਤ ਔਖਾ ਹੁੰਦਾ ਮੇਰੇ ਵੀਰੋ।
ਬਾਈ ਯਾਰ। ਹਲੇ ਹਲੇ ਲੈ ਵੀ ਬਾਈ ਯਾਰ, ਇੱਕ ਬੇਨਤੀ ਆ ਸਾਰਿਆਂ ਨੂੰ, ਕੋਈ ਗੁੱਸਾ ਨਾ ਕਰਿਓ ਭਰਾ ਬਣ ਕੇ ਯਾਰ। ਦੇਖੋ ਨਾ ਯਾਰ, ਦਾਰੂ ਪੀ ਕੇ ਆ ਬਾਈ ਯਾਰ, ਤੁਸੀਂ ਗਰਾਊਂਡ 'ਚ ਵੜੀ ਜਾਂਦੇ ਯਾਰ। ਇਹ ਬੰਦਿਆਂ ਵਾਲੀ ਗੱਲ ਆ ਬਾਈ ਯਾਰ, ਭਰਾ ਬਣ ਕੇ ਯਾਰ। ਜੇ ਕਿਸੇ ਖਿਡਾਰੀ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਦਗੀ ਖਰਾਬ ਹੋ ਜਾਣੀ ਆ ਬਾਈ ਯਾਰ। ਦੇਖੋ ਯਾਰ, ਜੋ ਇੱਕ ਮਿੰਟ ਬਾਈ, ਜੋ ਕੁਛ ਬੁਲਾਉਣਾ ਬਾਈ ਸਾਨੂੰ ਇੱਥੇ ਬੁਲਾ ਲਓ ਯਾਰ, ਬਾਹਰੇ ਅਸੀਂ ਉੱਥੇ ਬੋਲ ਦਾਂਗੇ, ਪਰ ਭਾਈ ਬਣ ਕੇ ਯਾਰ ਦਾਰੂ ਪੀ ਕੇ ਗਰਾਊਂਡ ਦੇ ਵਿੱਚ ਨਾ ਵੜੋ ਯਾਰ।
ਗਰਾਊਂਡ ਕਲੀਅਰ ਰੱਖੋ ਵੀਰੇ, ਗਰਾਊਂਡ ਕਲੀਅਰ।
ਦੇਖੋ ਯਾਰ, ਖਿਡਾਰੀਆਂ ਦਾ ਨੁਕਸਾਨ ਨਾਲ ਦੀ ਨਾਲ ਹੀ ਹੋ ਜਾਣਾ ਹੈ। ਕੋਈ ਵੀ ਵੀਰ ਆ ਚਾਹੇ ਭਰਾ ਬਣ ਕੇ।
ਇਧਰ ਕਾਲੇ ਬਾਈ, ਮਾਈਕਲ ਜੀ, ਬਿੰਦਰ ਬਾਈ ਕੋਈ ਹੈ ਡਾਕਟਰ ਸਾਹਿਬ ਤਾਂ ਆਇਓ ਯਾਰ ਜ਼ਰੂਰ ਮੇਰਾ ਵੀਰ, ਜਿਹੜੇ ਭਰਾ ਦੀ ਡਿਊਟੀ ਤੁਸੀਂ ਲਾਈ ਆ ਰਾਹੁਲ ਬਿੰਦਰ।
ਕਰੇ ਵੀ ਕਰਨੀ ਠੀਕ ਹੋਵੇ। ਅਤੇ ਕਰਨੀ ਭਾਈ ਰੂਪੇ ਵਾਲਾ ਵਾਹਵਾ ਟਾਈਮ ਬਾਅਦ ਖੇਡਣ ਲੱਗਿਆ, ਪਹਿਲਾਂ ਬਹੁਤ ਤਕੜਾ ਪਲੇਅਰ ਸੀ ਕਰਨੀ ਭਾਈ ਰੂਪੇ ਵਾਲਾ। ਅਤੇ ਅਰਦਾਸ ਕਰਿਓ ਵੀ ਕਰਨੀ ਭਾਈ ਰੂਪੇ ਵਾਲਾ ਬਿਲਕੁਲ ਠੀਕ ਹੋਵੇ, ਸੱਟ ਜ਼ਿਆਦਾ ਨਾ ਲੱਗੀ ਹੋਵੇ। Thank you.